ਮਜ੍ਹਬੀ ਸਿੱਖਾਂ ਦੀ ਮਹਾਂ ਪੰਚਾਇਤ ਦੇ ਵਿੱਚ ਇਕੱਤਰਤ ਵਾਰਸੇ ਕੌਮ ਸਰਦਾਰ ਸੁਖਵਿੰਦਰ ਸਿੰਘ ਜੀ ਡੈਨੀ, ਸਾਡੇ ਬਹੁਤ ਸਤਿਕਾਰਯੋਗ ਧਾਰਮਿਕ ਆਗੂ ਪ੍ਰਚਾਰਕ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ, ਸਮੁੱਚੀ ਲੀਡਰਸ਼ਿਪ ਆਲ ਇੰਡੀਆ ਸਿੱਖ ਵੈਲਫੇਅਰ ਐਸੋਸੀਏਸ਼ਨ ਦੀ, ਮੇਰੇ ਸਾਹਮਣੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀਆਂ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਬੱਚੀਆਂ, ਮੇਰੇ ਸਾਹਮਣੇ ਬੈਠੇ ਬਜ਼ੁਰਗ, ਨੌਜਵਾਨ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਹੋਏ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬਹੁਤ ਲੰਬੇ ਸਮੇਂ ਤੋਂ ਇੱਥੇ ਬੈਠ ਕੇ ਆਪਣੇ ਸਮਾਜ ਦੀਆਂ ਜੋ ਸਮੱਸਿਆਵਾਂ ਹੈ, ਜੋ ਸਮਾਜ ਦੇ ਵਿੱਚ ਸਾਡੇ ਸਮਾਜ ਦੀ, ਸਾਡੇ ਲੋਕਾਂ ਦੀ, ਸਾਡੀਆਂ ਭੈਣਾਂ ਦੀ ਦੁਰਦਸ਼ਾ ਹੈ, ਉਹਦੇ ਬਾਰੇ ਤੁਸੀਂ ਵਿਚਾਰ ਸੁਣਿਆ। ਰਹੀ ਗੱਲ ਅੱਜ ਪੂਰੇ ਦੇਸ਼ਾਂ ਦੇ ਵਿਦੇਸ਼ਾਂ ਦੇ ਵਿੱਚ 350 ਸਾਲਾ ਜਿਹੜਾ ਸ਼ਹੀਦੀ ਦਿਹਾੜਾ ਹਿੰਦੀ ਚਾਦਰ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਨਾਲ ਸ਼ਹੀਦ ਹੋਏ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਤੇ ਭਾਈ ਸਦਾਨੰਦ ਜੀ, ਜੋ ਭਾਈ ਜੈਤਾ ਜੀ ਦੇ, ਬਾਬਾ ਜੀਵਨ ਸਿੰਘ ਜੀ ਦੇ ਪਿਤਾ ਸਨ, ਉਹ ਵੀ ਉਹਨਾਂ ਦੀ ਵੀ 350 ਸਾਲਾ ਸ਼ਹੀਦੀ ਸ਼ਤਾਬਦੀ ਅਸੀਂ ਮਨਾ ਰਹੇ ਹਾਂ। ਤੇ ਉਹਦੇ ਨਾਲ ਨਾਲ ਰਾਜਨੀਤੀ ਦੀ ਗੱਲ ਕਰੀਏ, ਅੱਜ ਦੇਸ਼ ਦੇ ਵਿੱਚ ਬਹੁਤ ਵੱਡਾ ਸਾਡੇ ਲੋਕਾਂ ਦੀ ਜਿਹੜੀ ਵੋਟ ਹੈਗੀ ਆ, ਉਹ ਚੋਰੀ ਕੀਤੀ ਜਾ ਰਹੀ ਆ। ਚੋਰੀ ਕਰਕੇ ਸੰਵਿਧਾਨ ਖਤਮ ਕਰਨ ਵਾਲੇ ਪਾਸੇ ਬੀਜੇਪੀ ਅਤੇ ਆਰਐਸਐਸ ਜਿਹੜੀ ਹੈਗੀ ਆ, ਉਹ ਦੋਨਾਂ ਦੀ ਮਿਕਸ ਜਿਹੜੀ ਜੁੰਡਲੀ ਹੈਗੀ ਆ, ਉਹ ਸਾਡੇ ਲੋਕਾਂ ਦੇ ਕੋਲੋਂ ਸੰਵਿਧਾਨ ਖੋਹ ਕੇ ਸਾਡੇ ਅਧਿਕਾਰ ਖੋਹਣ ਦੀ ਜਿਹੜੀ ਹੈਗੀ ਆ, ਉਹ ਗੱਲ ਕਰ ਰਹੀ ਆ। ਹੁਣੇ ਹੁਣੇ ਬਿਹਾਰ ਦੇ ਵਿੱਚ ਇਲੈਕਸ਼ਨ ਹੋਈ ਆ, ਜਿੱਥੇ ਬਹੁਤ ਵੱਡਾ ਘਪਲਾ ਕਰਕੇ ਲੋਕਾਂ ਦੀ ਵੋਟ ਚੋਰੀ ਕਰਕੇ ਐਸਆਰਈ ਦੇ ਵਿੱਚ ਗਲਤ ਜਿਹੜੀ ਆ ਵੋਟਾਂ ਕੱਟ ਕੇ ਉੱਥੇ ਚੋਣ ਲੁੱਟੀ ਗਈ ਆ। ਤਾਂ ਮੈਂ ਤੁਹਾਨੂੰ ਸੁਚੇਤ ਕਰਨਾ ਚਾਹੁੰਦਾ, ਸਾਡੇ ਨੇਤਾ ਜੀ ਬੈਠੇ ਹੈਗੇ ਆ, ਇਹ ਡਿਟੇਲ ਦੇ ਵਿੱਚ ਤੁਹਾਡੇ ਨਾਲ ਗੱਲ ਕਰਨਗੇ। ਜੇ ਅਸੀਂ ਆਪਣੇ ਵੋਟ ਦਾ ਅਧਿਕਾਰ ਬਚਾਉਣਾ, ਉਹਦੀ ਸਹੀ ਵਰਤੋਂ ਕਰਕੇ ਅਸੀਂ ਆਪਣੇ ਨੇਤਾ ਨੂੰ, ਆਪਣੇ ਆਗੂ ਨੂੰ ਇਸ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ। ਮੈਂ ਸਮਝਦਾ ਤੁਸੀਂ ਸਾਰੇ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਸਾਰੇ ਵਰਗਾਂ ਦੇ ਵਿੱਚੋਂ ਮੁੱਖ ਮੰਤਰੀ ਬਣ ਚੁੱਕੇ ਆ। ਜੇ ਗੱਲ ਕਰੀਏ ਜੱਟ ਸਿੱਖ ਭਾਈਚਾਰੇ ਦੀ ਤਾਂ ਬਹੁਤ ਵੱਡੀ ਗਿਣਤੀ 'ਚ ਬਣ ਚੁੱਕੇ ਆ, ਹਿੰਦੂ ਭਾਈਚਾਰੇ ਵਿੱਚੋਂ ਵੀ ਬਣ ਚੁੱਕੇ ਆ, ਜਿਹੜਾ ਰਮਦਾਸੀਆ ਭਾਈਚਾਰਾ ਚੰਨੀ ਸਾਹਿਬ ਬਣ ਚੁੱਕੇ ਆ, ਗਿਆਨੀ ਜੈਲ ਸਿੰਘ ਦਾ ਉਹ ਤਰਖਾਣ ਭਾਈਚਾਰੇ ਚੋਂ ਬਣ ਚੁੱਕੇ ਆ। ਹੁਣ ਜਿਹੜੀ ਵਾਰੀ ਹੈਗੀ ਆ, ਉਹ ਸਾਡੀ ਭਾਈਚਾਰੇ ਦੀ ਵੱਡੀ ਆਬਾਦੀ ਦੀ ਵਾਰੀ ਹੈਗੀ ਆ। ਤੇ ਮੈਂ ਸਮਝਦਾ ਕਿ ਤੁਸੀਂ ਸਾਰੇ ਹੀ ਡੈਨੀ ਸਾਹਿਬ ਦੇ ਹੱਥ ਮਜ਼ਬੂਤ ਕਰਕੇ ਆਪਣਾ ਦਾਅਵਾ ਜਿਹੜਾ ਹੈਗਾ 2027 ਦੇ ਵਿੱਚ ਮੁੱਖ ਮੰਤਰੀ ਬਣਾਉਣ ਦਾ, ਉਹ ਠੋਕੋਗੇ ਅਤੇ ਇਹਦੇ ਲਈ ਆਵਾਜ਼ ਬੁਲੰਦ ਕਰੋਗੇ ਤੇ ਡੈਨੀ ਸਾਹਿਬ ਦੇ ਨਾਲ ਉਹਨਾਂ ਦੇ ਧਿਰ ਬਣ ਕੇ, ਬਾਹਾਂ ਬਣ ਕੇ, ਚਟਾਨ ਵਾਂਗੂ ਖੜ ਕੇ ਇਹ ਤੁਸੀਂ ਆਵਾਜ਼ ਪਹੁੰਚਾਓਗੇ। ਜਿਹੜੀ ਇਸ ਕਾਂਗਰਸ ਦੀ ਜਿਹੜੀ ਹਾਈ ਕਮਾਂਡ ਹੈ ਉਹ ਤੱਕ, ਖੜਗੇ ਸਾਹਿਬ ਤੱਕ ਪਹੁੰਚਾਓਗੇ, ਰਾਹੁਲ ਗਾਂਧੀ ਤੱਕ ਪਹੁੰਚਾਓਗੇ, ਜਿਹੜਾ ਅੱਜ ਇਹ ਕਹਿ ਰਿਹਾ ਕਿ ਮੈਂ ਸੰਵਿਧਾਨ ਦੇ ਅਨੁਸਾਰ 90% ਲੋਕਾਂ ਨੂੰ 90% ਜਿਹੜੀ ਹੈ ਹਿੱਸੇਦਾਰੀ ਦੇਣੀ ਹੈਗੀ ਆ ਸੱਤਾ ਦੇ ਵਿੱਚ, ਜਥੇਬੰਦੀ ਢਾਂਚੇ ਦੇ ਵਿੱਚ। ਤੇ ਇਸ ਲਈ ਉਹ ਕਹਿ ਰਿਹਾ ਜਿੰਨੀ ਤੇਰੀ ਸੰਖਿਆ ਭਾਰੀ ਓਨੀ ਉਹਦੀ ਹਿੱਸੇਦਾਰੀ। ਤਾਂ ਸਾਡਾ ਹਿੱਸਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ, 40% ਦੇ ਲਗਭਗ ਜਿਹੜੀ ਆਬਾਦੀ ਹੈਗੀ ਆ ਉਹ ਐਸਸੀ ਲੋਕਾਂ ਦੀ ਆ। ਐਸਸੀ ਲੋਕਾਂ ਵਿੱਚ ਲਗਭਗ 30% ਆਬਾਦੀ ਵਾਲਮੀਕ ਸਿੱਖ ਭਾਈਚਾਰੇ ਦੀ ਹੈਗੀ।